ਕਸਬਾ chohla sahib ਵਿਖੇ ਸਰਹਾਲੀ ਰੋਡ ਉੱਤੇ ਸਥਿਤ black ston academy ਸੈਂਟਰ ਨਾਂ ਦੀ ਇਮਾਰਤ ਵੇਖਦਿਆਂ ਹੀ ਵੇਖਦਿਆਂ ਢਹਿ ਢੇਰੀ ਹੋ ਗਈ। ਇਸ ਬਾਬਤ ਜਾਣਕਾਰੀ ਦੇ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਦੁਪਹਿਰ ਦੇ ਕਰੀਬ ਚਾਰ ਵੱਜ ਕੇ ਤਿੰਨ ਮਿੰਟ ਉੱਤੇ ਇਹ ਇਮਾਰਤ ਵੇਖਦਿਆਂ ਹੀ ਵੇਖਦਿਆਂ ਢਹਿ ਢੇਰੀ ਹੋ ਗਈ ਹੈ। ਚਸ਼ਮਦੀਦਾ ਨੇ ਦੱਸਿਆ ਕਿ ਇਸ ਬਿਲਡਿੰਗ ਦੇ ਵਿੱਚ ਸਥਿਤ black ston academy ਨਾਂ ਦਾ ielts ਸੈਂਟਰ ਚੱਲਦਾ ਹੈ, ਜਿਸ ਵਿੱਚ ਪੰਤਾਲੀ ਤੋਂ ਪੰਜਾਹ ਵਿਦਿਆਰਥੀ ਰੋਜ਼ਾਨਾ ਵਿੱਦਿਆ ਹਾਸਲ ਕਰਨ ਦੇ ਲਈ ਆਉਂਦੇ ਨੇ ਅਤੇ ਅੱਜ ਲਗਭਗ ਚਾਰ ਵਜੇ ਦੇ ਕਰੀਬ ਜਦ ਉਹ ਇਸ ਸੈਂਟਰ ਨੂੰ ਬੰਦ ਕਰਕੇ ਚਲੇ ਗਏ ਤਾਂ ਵੀਹ ਪੱਚੀ ਮਿੰਟ ਬਾਅਦ ਹੀ ਇਸ ਦੋ ਮੰਜ਼ਿਲ ਇਮਾਰਤ ਦੀਆਂ ਦੀਵਾਰਾਂ ਦੇ ਵਿੱਚ ਪਾੜ ਪੈਣੇ ਸ਼ੁਰੂ ਹੋ ਗਏ। ਸਥਾਨਕ ਲੋਕਾਂ ਨੇ ਦੱਸਿਆ ਹੈ ਕਿ ਉਸੇ ਵੇਲੇ ਹੀ ਉਹਨਾਂ ਵੱਲੋਂ ਦੀਵਾਰਾਂ ਦੇ ਵਿੱਚ ਪਾੜ ਪੈਣ ਬਾਰੇ ਇਮਾਰਤ ਦੇ ਮਾਲਕ ਨੂੰ ਸੂਚਨਾ ਦਿੱਤੀ ਗਈ। ਜਦ ਇਮਾਰਤ ਦਾ ਮਾਲਕ ਕੁਲਵੰਤ ਰਾਏ ਅਤੇ ਉਸ ਦਾ ਪੁੱਤਰ ਜਗਦੀਪ ਉੱਥੇ ਪਹੁੰਚੇ ਤਾਂ ਪੂਰੀ ਇਮਾਰਤ ਢਹਿ ਢੇਰੀ ਹੋ ਚੁੱਕੀ ਸੀ। ਇਮਾਰਤ ਦੇ ਮਾਲਕ ਜਗਦੀਪ ਕੁਮਾਰ ਨੇ ਆਪਣੇ ਨੇੜਲੇ ਗਵਾਂਢੀਆਂ ਉੱਤੇ ਇਲਜ਼ਾਮ ਲਗਾਏ ਨੇ ਅਤੇ ਕਿਹਾ ਕਿ ਸਾਡੀ ਦੀਵਾਰ ਦੇ ਨਜ਼ਦੀਕ ਗੁਰਦੇਵ ਸਿੰਘ, ਜੋ ਕਿ ਆਪਣੀ ਜਗ੍ਹਾ ਵਿੱਚ ਨਵੀਂ ਇਮਾਰਤ ਉਸਾਰਨ ਦੇ ਲਈ ਨੀਂਹ ਪੁੱਟ ਰਹੇ ਸਨ, ਜਿਸ ਕਾਰਨ ਉਹਨਾਂ ਦੀ ਬਿਲਡਿੰਗ ਕਮਜ਼ੋਰ ਹੋ ਗਈ, ਉਸੇ ਹੀ ਕਾਰਨ ਉਹਨਾਂ ਦੀ ਇਮਾਰਤ ਡਿੱਗ ਗਈ ਹੈ। ਦੂਜੇ ਪਾਸੇ ਨਵੀਂ ਇਮਾਰਤ ਦੀ ਉਸਾਰੀ ਕਰ ਰਹੇ ਗੁਰਦੇਵ ਸਿੰਘ ਨੇ ਸਾਰੇ ਦੋਸ਼ਾਂ ਨੂੰ ਨਕਾਰਿਆ ਅਤੇ ਕਿਹਾ ਕਿ ਉਹਨਾਂ ਆਪਣੀ ਜ਼ਮੀਨ ਦੇ ਵਿੱਚ ਹਜੇ ਵੀ ਥੋੜੀ ਹੀ ਨੀਂਹ ਪੁੱਟ ਰਹੇ ਸੀ ਕਿ ਅੱਜ ਸਰੀਆ ਬੰਨਣ ਦਾ ਕੰਮ ਕਰ ਰਹੇ ਸਨ ਕਿ ਵੇਖਦਿਆਂ ਹੀ ਵੇਖਦਿਆਂ ਇਹ ਇਮਾਰਤ ਡਿੱਗ ਗਈ ਹੈ।
ਮੇਰਾ ਨਾਮ ਜਗਦੀਪ ਕੁਮਾਰ ਜੀ।
ਸਰ, ਕੀ ਕਾਰਨ ਬਣਿਆ ਇਹ ਬਿਲਡਿੰਗ ਡਿੱਗਣ ਦਾ?
ਭਾਜੀ, ਇਹ ਮੇਰੀ ਬਿਲਡਿੰਗ ਦੇ ਲਾਗੇ ਇਹਨਾਂ ਦਾ ਕੰਮ ਚੱਲਦਾ ਪਿਆ ਸੀ ਤੇ ਇਹਨਾਂ ਨੇ ਕੱਲ ਘੱਟ ਤੋਂ ਘੱਟ ਦਸ ਦਿਨ ਤੋਂ ਇੱਧਰਲੀਆਂ ਨੀਆਂ ਪੁੱਟੀਆਂ ਸੀ ਤੇ ਬਾਅਦ ਦੂਜੇ ਪਾਸੇ ਜਦੋਂ ਮੇਰੇ ਹੱਥ ਵਾਲੇ ਪਾਸੇ ਪੁੱਟਣੀਆਂ ਸ਼ੁਰੂ ਕੀਤੀਆਂ ਸੀ, ਮੈਂ ਠੇਕੇਦਾਰ ਨੂੰ ਕਹਿ ਕੇ ਗਿਆ ਕਿ ਇੰਨੀਆਂ ਡੂੰਘੀਆਂ ਨੀਆਂ ਨਾ ਖੜੋ ਤੇ ਪੈਰ ਨਾ ਨਿਕਲ ਜਾਣ ਇਹਦੇ, ਸਾਡੀ ਪੁਰਾਣੀ ਬਿਲਡਿੰਗ ਬਣੀ ਘੱਟ ਤੋਂ ਘੱਟ ਦਸ ਗਿਆਰਾਂ ਸਾਲ ਪੁਰਾਣੀ ਬਿਲਡਿੰਗ, ਨੁਕਸਾਨ ਨਾ ਹੋਵੇ। ਇਹਨਾਂ ਨੇ ਭਾਜੀ ਹੁਣ ਮੌਕੇ ਤੇ ਆ ਕੇ, ਸਾਡੀ ਦੁਕਾਨ ਤੇ ਕੈਮਰਾ ਲੱਗਾ, ਉਹਦੀ ਰਿਕਾਰਡਿੰਗ ਹੈਗੀ ਆ, ਪੰਜ ਮਿੰਟ ਪਹਿਲਾਂ ਆ ਕੇ ਆਖਿਆ, ਯਾਰ ਤੁਹਾਡੀ ਬਿਲਡਿੰਗ ਐ ਟੇਢੀ ਜਿਹੀ ਹੋਈ ਜਾਂਦੀ ਆ। ਮੈਂ ਮੌਕੇ ਤੇ ਪਹੁੰਚਿਆ ਵਾਂ, ਜਿਹਦੀ ਬਿਲਡਿੰਗ ਉਹਨੇ ਆ ਕੇ ਦੱਸਿਆ ਵਾ। ਪੰਜਾਂ ਮਿੰਟਾਂ ਬਾਅਦ ਆ ਕੇ ਮੈਂ ਥੱਲੇ ਬਿਲਡਿੰਗ ਥੱਲੇ ਖਲੋਤਾ, ਮੈਨੂੰ ਠੇਕੇਦਾਰ ਨੇ ਆਵਾਜ਼ ਦਿੱਤੀ ਕਿ ਬਿਲਡਿੰਗ ਐ ਟੇਢੀ ਹੁੰਦੀ, ਥੱਲੇ ਨਾ ਆ ਜਾਓ। ਮੈਂ ਪਿਛਾਂਹ ਹੋਇਆ ਵਾਂ। ਦੋ ਮੰਜ਼ਿਲਾ ਬਿਲਡਿੰਗ ਆ, ਸੌ ਬਾਏ ਵੀਹ ਤੋਂ ਇੱਕੀ ਫੁੱਟ ਵਾ ਤੇ ਇਹਦੇ ਥੱਲੇ ਸਾਰਾ ਟੋਟਲੀ ਮੇਰਾ ਫਰਨੀਚਰ ਸੀ, ਉਹਦੇ ਬਿੱਲ ਵੀ ਮੇਰੇ ਤੋਂ ਮੌਜੂਦ ਆ, ਜਿਹਦੇ ਵਿੱਚ ਮੇਰੀਆਂ ਅਲਮਾਰੀਆਂ, ਬੈੱਡ ਵਗੈਰਾ ਤੇ ਉਤਲੇ ਪਾਸੇ ਮੈਂ ਰੈਂਟ ਤੇ ਦਿੱਤੀਆਂ ਸੀ ਨਵਜੋਤ ਨੂੰ ਦੁਕਾਨ, ਉਹਦਾ ਵਿਚਾਰਾ ਕਿਰਾਇਆ ਭਰਦਾ ਸੀ। ਉਹਦੇ ਏਸੀ ਕਮਰੇ ਸਭ ਕੁਛ, ਦੋ ਮੰਜ਼ਿਲਾ ਬਿਲਡਿੰਗ ਤੇ ਉੱਤੇ ਇੱਕ ਮਾਊਂਟੀ ਸੀ, ਉਹ ਸਾਰੀ ਢਹਿ ਢੇਰੀ ਹੋ ਗਈ ਆ।
ਇਹਦੇ ਵਿੱਚ ਕੀ ਕੀ ਵਰਕਿੰਗ ਕੀ ਹੁੰਦੀ ਹੈ ਇਹਦੇ ਵਿੱਚ?
ਵਰਕਿੰਗ ਥੱਲੇ ਭਾਜੀ ਫਰਨੀਚਰ ਅਲਮਾਰੀਆਂ ਦਾ ਗੋਦਾਮ ਸੀ ਮੇਰਾ, ਅੰਦਰ ਦੁਕਾਨ ਵਾ ਟੀਵੀ ਫਰਿੱਜਾਂ ਦੀ, ਉਹ ਗਾਹਕ ਨੂੰ ਆ ਕੇ ਵਿਖਾ ਦੇਈਦੀ, ਅਸੀਂ ਸ਼ਟਰ ਬੰਦ ਕਰ ਜਾਈਦਾ।
ielts ਸੈਂਟਰ ਨਹੀਂ ਹੈ?
ielts ਸੈਂਟਰ ਉਤਲੀ ਉਤਲੀ ਮੰਜ਼ਿਲ ਤੇ ielts ਸੈਂਟਰ ਸੀ, ਉਹ ਨਿਕਲ ਕੇ ਗਏ ਆ, ਹਾਰਡਲੀ ਪੰਦਰਾਂ ਮਿੰਟ ਹੋਏ ਆ। ਘੱਟ ਤੋਂ ਘੱਟ ਤੀਹ ਤੋਂ ਪੈਂਤੀ ਬੱਚੇ ਹੁੰਦੇ ਉੱਥੇ।
ਇਹ ਕਿੰਨਾ ਕੁ ਸਮਾਂ ਹੋ ਗਿਆ ਬਣੇ ਨੂੰ ਇਹਨੂੰ?
ਇਹਨੂੰ ਘੱਟ ਤੋਂ ਘੱਟ ਵੀ ਬਣੇ ਨੂੰ ਦਸ ਤੋਂ ਗਿਆਰਾਂ ਸਾਲ ਹੋ ਗਏ ਆ।
ਤੁਹਾਨੂੰ ਲੱਗਦਾ ਨਹੀਂ ਪੂਰਾ ਮਜ਼ਬੂਤ ਹੀ ਜਿੱਦਾਂ ਬਣਾਇਆ ਗਿਆ?
ਨਹੀਂ, ਪੂਰਾ ਮਜ਼ਬੂਤੀ ਨਾਲ ਭਾਜੀ, ਸਾਰਾ A to Z ਮਜ਼ਬੂਤੀ ਨਾਲ ਬਣਾਇਆ ਗਿਆ। ਜਿਹੜਾ ਕਿਰਾਏਦਾਰ ਆਂਦਾ ਅਕਸਰ, ਉਹਦਾ ਆਈਲੈਟ ਸੈਂਟਰ ਆ, ਉਹਨੇ ਪਟਾ ਕਰਾਇਆ, ਸਰਕਾਰ ਮਨਜ਼ੂਰਸ਼ੁਦਾ, ਮਤਲਬ ਕਿ ਆਈਲੈਟ ਸੈਂਟਰ ਵਾ, ਤੇ ਉਹ ਸਭ ਤੋਂ ਫੇਰ ਹੀ ਆਈਲੈਟ ਸੈਂਟਰ ਪਾਸ ਹੁੰਦਾ ਵਾ। ਤੇ ਇਹ ਚ ਨਾਲ ਹੀ ਗੱਲ ਹੀ ਨਹੀਂ, ਦਸ ਗਿਆਰਾਂ ਸਾਲ ਤੋਂ ਜੇ ਬਿਲਡਿੰਗ ਪਈ ਆ, ਗਾਹਕ ਨੂੰ ਅਸੀਂ ਉੱਥੋਂ ਤੋਰਨ ਦੇ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤਕਰੀਬਨ?
ਤੇ ਤੇ ਜੀ ਇਦਾਂ ਮੈਂ ਵਰਬਲੀ ਕੁਛ ਨਹੀਂ ਦੱਸ ਸਕਦਾ, ਪਰ ਦੋ ਮੰਜ਼ਿਲਾ ਬਿਲਡਿੰਗ ਹੀ, ਅ- ਥੱਲੇ ਸਮਾਨ ਪਿਆ ਸੀ ਤੇ ਉਤਲੇ ਪਾਸੇ ਆਈਲੈਟ ਸੈਂਟਰ ਵਾਲਿਆਂ ਨੇ ਤਕਰੀਬਨ ਤਕਰੀਬਨ ਕੋਈ ਢਾਈ ਪੌਣੇ ਤਿੰਨ ਵਜੇ ਛੁੱਟੀ ਹੁੰਦੀ।
ਤੇ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਕਿ ਜਦੋਂ ਅਸੀਂ ਇਹਨਾਂ ਨੂੰ ਆਖ ਕੇ ਗਏ ਆ, ਸਭ ਕੁਝ ਕਹਿ ਕੇ ਗਏ ਆ, ਫਿਰ ਵੀ ਇਹਨਾਂ ਨੇ ਅਣਗਹਿਲੀ ਕੀਤੀ ਆ। ਇਹਨਾਂ ਦੀ ਅਣਗਹਿਲੀ ਕਾਰਨ ਮੇਰੀ ਦੁਕਾਨਦਾਰੀ, ਰੋਜੀ ਰੋਟੀ ਸਭ ਤੋਂ ਨੁਕਸਾਨ ਹੋਇਆ। ਬਾਈ ਚਾਂਸ ਕੋਈ ਉੱਥੇ ਆਈਲੈਟ ਸੈਂਟਰ ਦਾ ਬੱਚਾ ਪੂਰਾ ਹੋ ਜਾਂਦਾ, ਸੱਟ ਲੱਗ ਜਾਂਦੀ, ਉਹਦੀ ਭਰਪਾਈ ਕਿਹਨੇ ਕਰਨੀ ਹੈ? ਮੇਰਾ ਹੁਣ ਤੇ ਸਾਰਾ ਰਕਮ ਦਾ, ਸਾਰੀ ਬਿਲਡਿੰਗ ਦਾ, ਮੇਰਾ ਸੋਰਸ ਆਫ ਇਨਕਮ ਦਾ ਨੁਕਸਾਨ ਹੋਇਆ ਵਾ ਕਿ ਮੈਂ ਗਾਹਕ ਨੂੰ ਕੋਈ ਅਲਮਾਰੀ ਵੇਚਦਾ ਜਾਂ ਕੋਈ ਕਰਦਾ, A to Z ਨੁਕਸਾਨ ਹੋਇਆ ਵਾ। ਤੇ ਉਹ ਗੱਲ ਮੰਨਣ ਦੇ ਬਾਵਜੂਦ ਮੇਰੇ ਤੋਂ ਉਹਦੀ ਵੀਡੀਓ ਮੌਜੂਦ ਹੈਗੀ ਆ, ਜਦੋਂ ਬਿਲਡਿੰਗ ਡਿੱਗਣ ਲੱਗੀ ਸੀ, ਡਿੱਗਣ ਤੋਂ ਬਾਅਦ ਉਹ ਉਸ ਵੇਲੇ ਮੌਕੇ ਤੇ ਭਿੱਖੀਵਿੰਡ ਵਾਲਾ ਤੇ ਠੇਕੇਦਾਰ ਭੱਜਦੇ ਨਜ਼ਰ ਆਏ। ਮੇਰੇ ਤੋਂ ਤੇ ਵੀਡੀਓ ਮੌਜੂਦ ਵਾ। ਤੇ ਜਦੋਂ ਮੇਰੀ ਦੁਕਾਨ ਤੇ ਆਏ, ਕਹਿ ਕੇ ਗਏ ਆ, ਪੰਜਾਂ ਮਿੰਟਾਂ ਬਾਅਦ ਬਿਲਡਿੰਗ ਡਿੱਗੀ, ਮੇਰੇ ਤੋਂ ਉਹ ਵੀ ਕੈਮਰੇ 'ਚ ਰਿਕਾਰਡਿੰਗ ਹੈਗੀ ਆ।
ਇਹਦੇ ਨਵਜੋਤ ਸਿੰਘ ਆ, ਅਸੀਂ ਰਸਤੇ ਗੁਜ਼ਰੇ ਆ ਤੇ ਅਜੇ ਸਾਨੂੰ ਦਸ ਕੁ ਮਿੰਟ ਹੀ ਹੋਏ ਆ ਇੱਥੇ ਬੱਚਿਆਂ ਦੀ ਛੁੱਟੀ ਕਰਕੇ ਅਸੀਂ ਘਰੇ ਗਏ ਆ ਤੇ ਅਸੀਂ ਘਰੇ ਜਾਂਦੇ ਸਾਨੂੰ ਫਿਰ ਕਾਲ ਆ ਗਈ ਬੈਕ ਮਗਰ ਕਿ ਤੁਹਾਡੀ ਬਿਲਡਿੰਗ ਡਿੱਗ ਪਈ ਆ। ਅਸੀਂ ਸ਼ੁਕਰ ਮਨਾਉਂਦੇ ਆ ਕਿ ਅਸੀਂ ਸਵੇਰ ਦੇ ਇੱਥੇ ਹਾਂ, ਅਸੀਂ ਥੱਲੇ ਨਹੀਂ ਆ ਗਏ। ਦਸ ਕੁ ਮਿੰਟ ਹੀ ਹੋਏ ਸਾਨੂੰ ਇੱਥੋਂ ਨਿਕਲਿਆ ਨੂੰ, ਸਾਡੇ ਮਗਰ ਇਹ ਕੰਮ ਹੋ ਗਿਆ। ਤੇ ਹੁਣ ਰਹਿ ਗਈ ਆ, ਸਾਰਾ ਕੁਝ ਢਹਿ ਢੇਰੀ ਹੋ ਗਿਆ ਵਾ ਵਿੱਚੇ ਹੀ।
ਕਿੰਨਾ ਕੁ ਸਮਾਂ ਤੋਂ ਤੁਸੀਂ ਆਈਲੈਟ ਸੈਂਟਰ ਚਲਾ ਰਹੇ ਸੀ?
ਦੋ ਸਾਲ ਹੋ ਗਏ ਵੀਰ ਜੀ।
ਕਿੰਨੇ ਕੁ ਬੱਚੇ ਆਉਂਦੇ?
ਬੱਚੇ ਆਪਣੇ ਤੇ ਵੀਰ ਜੀ ਪੰਤਾਲੀ ਪੰਜਾਹ ਰਹਿੰਦੇ ਆ। ਹਾਂਜੀ।
ਬਚਾਅ ਹੋਇਆ ਬੱਚਿਆਂ ਦਾ?
ਬੱਚਿਆਂ ਦਾ ਵੀਰ ਜੀ ਬਚਾਅ ਹੋ ਗਿਆ, ਤੁਹਾਨੂੰ ਦੱਸਿਆ ਦਸ ਮਿੰਟ ਪਹਿਲਾਂ ਹੀ ਅਸੀਂ ਛੁੱਟੀ ਕੀਤੀ ਆ ਤੇ ਬੱਚਿਆਂ ਦਾ ਚਲ ਬਚਾਅ ਹੋ ਗਿਆ ਵਾ। ਜੇ ਕੋਈ ਵਾਧਾ ਘਾਟਾ ਹੋ ਜਾਂਦਾ, ਹਾਂਜੀ, ਜਾਨੀ ਨੁਕਸਾਨ ਦਾ ਬਚਾਅ ਹੋ ਗਿਆ ਵਾ।
ਜਾਨੀ ਨੁਕਸਾਨ ਦਾ ਬਚਾਅ ਹੋਇਆ।
ਜੇ ਕੋਈ ਵਾਧਾ ਘਾਟਾ ਹੋ ਜਾਂਦਾ ਤੇ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਨਹੀਂ, ਫਿਰ ਕਿੱਥੋਂ ਭਰਦੇ ਆਪਾਂ?
ਕੀ ਨਾਮ ਦੱਸਿਆ ਆਪਣਾ ਸੀ?
ਆਪਣਾ ਨਵਜੋਤ ਸਿੰਘ ਆ ਨਾਮ ਜੀ।
ਇਸ ਆਈਲੈਟ ਸੈਂਟਰ ਦਾ ਕੀ ਨਾਮ ਸੀ?
Black ston academy.
Chohla Sahib.
ਹਾਂਜੀ।
ਤੇ ਸਰ, ਉਹ ਬਿਲਡਿੰਗ ਜਿਹੜੀ ਡਿੱਗੀ ਹੈ, ਕਿਵੇਂ ਤੁਹਾਨੂੰ ਲੱਗਦਾ ਕਿਵੇਂ ਡਿੱਗੀ?
ਬਿਲਡਿੰਗ ਭਾਜੀ ਆਪਾਂ ਲਈ ਆ ਲਾਗੇ ਜਗ੍ਹਾ ਜੋ ਅਹ, ਇਹਦੀ ਹੁੰਦੀ ਹੈ ਨਾ ਵਾਂਦ, ਵਾਂਦ ਤੋਂ ਸਿਰਫ ਫੁੱਟ ਇੱਕ ਨਹੀਂ ਸਾਡੀ ਡੂੰਘੀ ਅਸੀਂ ਪੁੱਟੀ ਆ ਵਾਂਦ ਤੋਂ। ਦੇਖੋ, ਸੜਕਾਂ ਤੋਂ ਉੱਚੀਆਂ ਹੁੰਦੀਆਂ ਲਾਗੇ, ਅਸੀਂ ਵਾਂਦ ਤੋਂ ਇੱਕ ਫੁੱਟ ਸਾਡੀ ਇਹ ਜਦੋਂ ਰੋ- ਰੋੜੇ ਰਾੜੇ ਜੇ ਚੁੱਕਣਗੇ ਆਪੇ ਪਤਾ ਲੱਗ ਜਾਣਾ ਆਪਾਂ ਨੂੰ ਜੋ ਜਾਂਚ ਹੋਊਗੀ।
ਹਾਂਜੀ, ਬਿਲਕੁਲ।
ਇੱਕ ਫੁੱਟ ਅਸੀਂ ਅਹ, ਉਹ ਪੁੱਟੀ ਆ ਨਹੀਂ। ਇਹਨਾਂ ਦੀ ਜਿਹੜੀ ਬਿਲਡਿੰਗ ਸੀ, ਦੋ ਮੰਜ਼ਲੀ ਇਹਨਾਂ ਦੀ ਬਿਲਡਿੰਗ ਸੀ, ਉਹ ਪਹਿਲਾਂ ਹੀ ਇੰਨੀ ਕਮਜ਼ੋਰ ਸੀ, ਅਸੀਂ ਇਹਨਾਂ ਨੂੰ ਦੋ ਵਾਰੀ ਜਾ ਕੇ ਕਹਿ ਚੁੱਕੇ ਹਾਂ ਵੀ ਭਾਈ ਇਹਦਾ ਕੋਈ ਹੀਲਾ ਕਰੋ।
ਅੱਛਾ। ਹੂੰ।
ਇਹ ਬਿਲਡਿੰਗ ਪਹਿਲਾਂ ਹੀ ਇੰਨੀ ਜ਼ਿਆਦਾ ਕਮਜ਼ੋਰ ਸੀ ਕਿ ਉਹ ਅਹ, ਮਤਲਬ ਇਹਨਾਂ ਜੈਕ ਜੁਕ ਲਾ ਕੇ ਉਹਨਾਂ ਨੂੰ ਸੈੱਟ ਕਰਾਇਆ ਕੁਛ ਸਾਲ ਪਹਿਲਾਂ, ਠੀਕ ਹੈ ਨਾ ਜੀ।
ਹੂੰ।
ਪੈਰ ਪੂਰ ਉਹਦੇ ਪਹਿਲਾਂ ਹੀ ਉਹੋ ਜਿਹੇ। ਅਸੀਂ ਤੇ ਬਿਲਕੁਲ ਉਹਦੇ ਲਾਗੇ ਮਜ਼ਬੂਤੀ ਵਾਲਾ ਕੰਮ ਕਰਨ ਲੱਗੇ ਹਾਂ, ਡੇਢ ਡੇਢ ਫੁੱਟ ਚੌੜੇ ਪਿੱਲਰ ਭਰਨ ਲੱਗੇ ਹਾਂ ਵੀ ਇਹਨਾਂ ਦੀ ਵੀ ਬਿਲਡਿੰਗ ਸੇਫ ਹੋ ਜਾਣੀ ਸੀ।
ਹਾਂਜੀ।
ਇਹੋ ਜਿਹਾ ਕੰਮ ਕਰਨ ਲੱਗੇ ਹਾਂ, ਚੰਗਾ ਕੰਮ ਕਰਨ ਲੱਗੇ ਹਾਂ। ਹੁਣ ਮਾੜੀ ਕਿਸਮਤ ਇਹਨਾਂ ਦੀ ਜਾਂ ਕੁਛ ਲਾ ਲਓ, ਸਾਡਾ ਵੀ ਕੰਮ ਸਾਰਾ ਰੁਕ ਗਿਆ। ਸਾਡਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ, ਕੋਈ ਸਾਡਾ ਵਾਹ ਵਾਸਤਾ ਨਹੀਂ। ਵੇਖੋ, ਆਪਾਂ ਕੋਈ ਜਗ੍ਹਾ ਲੈਂਦੇ ਹਾਂ, ਉਹ ਜਗ੍ਹਾ ਲੈਂਦੇ, ਉੱਥੇ ਬਿਲਡਿੰਗ ਤੇ ਬਣਾਵਾਂਗੇ ਹੀ, ਨੀਂਹ ਪੁੱਟ ਕੇ ਬਣਾਵਾਂਗੇ।
ਹਾਂਜੀ। ਬਿਲਕੁਲ।
ਜੇ ਆਪਾਂ ਨੀਂਹ ਪੁੱਟ ਕੇ ਬਿਲਡਿੰਗ ਨਹੀਂ ਬਣਾਵਾਂਗੇ ਤੇ ਜੋ ਹਾਲ ਇਹਨਾਂ ਦਾ ਆ, ਉਹ ਕੱਲ੍ਹ ਨੂੰ ਸਾਡਾ ਹੋ ਜਾਣਾ ਸੀ। ਹੈ ਗੱਲ ਨਾ ਜੀ? ਬਸ ਸਾਡਾ ਕੋਈ ਵੀ ਕਸੂਰ ਨਹੀਂ ਆ। ਕਾਰਨ ਇਹ ਆ ਕਿ ਇਹਨਾਂ ਦੀ ਬਿਲਡਿੰਗ ਬੇਹੱਦ ਕਮਜ਼ੋਰ ਸੀ। ਇਹ ਆਂਢ ਗੁਆਂਢ ਜਿੰਨੇ ਆ, ਤੁਹਾਨੂੰ ਇਲਾਕਾ ਵੀ ਦੱਸ ਦੂਗਾ ਵੀ ਇਹਨਾਂ ਬਹੁਤ ਅ, ਮਾੜਾ ਮਿਸਤਰੀ ਲਾਇਆ ਜਾਂ ਮਾੜਾ ਮਟੀਰੀਅਲ ਵਰਤਿਆ ਤੇ ਉਹ ਅ, ਤਹਿਸ ਨਹਿਸ ਹੋ ਗਿਆ।
ਹੂੰ। ਹੂੰ।
ਸਾਨੂੰ ਵੀ ਦੁੱਖ ਆ।
ਬਿਲਕੁਲ, ਕਿਉਂਕਿ ਦੱਸ ਰਹੇ ਕੁਝ ਸਮਾਂ ਪਹਿਲਾਂ ਹੀ ਬਣਾਈ ਹੈ ਨਾ ਜਾਂ?
ਹਾਂ, ਕੁਝ ਸਮਾਂ ਪਹਿਲਾਂ ਬਣਾਈ ਆ, ਸਾਨੂੰ ਵੀ ਦੁੱਖ ਆ, ਪਰ ਉਹਦੇ ਵਿੱਚ ਸਾਡਾ ਕਸੂਰ ਰੱਤੀ ਨਹੀਂ ਆ, ਕਿਉਂਕਿ ਇਹਨਾਂ ਦੀ ਬਿਲਡਿੰਗ ਹੀ ਕਮਜ਼ੋਰ ਸੀ। ਵੇਖੋ, ਨੀਹਾਂ ਦੇ ਲਾਗੇ ਨੀਹਾਂ ਪੁੱਟਦੇ ਆਪਾਂ, ਉਹਨਾਂ ਦੇ ਥਾਂ 'ਚ ਜਾ ਕੇ ਤਾਂ ਪੁੱਟੀ ਨਹੀਂ।
ਹੂੰ।
ਤੇ ਨੀਂਹ ਵੀ ਵਾਂਦ ਜਿਹੜੀ ਪੈਲੀ ਹੁੰਦੀ ਆ, ਵਾਂਦ ਆਪਾਂ ਵਾਹੁੰਦੇ ਆ, ਵਾਂਦ ਤੋਂ ਸਿਰਫ ਡੇਢ ਫੁੱਟ ਉਹ ਨੀਵੀਂ ਆਪਾਂ ਰੱਖੀ।
ਠੀਕ ਹੈ।
ਬਸ ਇੰਨਾ ਹੀ ਆ ਸਾਡਾ, ਹੋਰ ਤੇ ਕੋਈ ਨਹੀਂ ਇਹਨਾਂ ਨਾਲ ਸਾਡੇ ਨਾਲ ਕੋਈ ਵੈਰ।
ਤੁਸੀਂ ਕਿੰਨ ਕਿੰਨਾ ਕੁ ਚਿਰ ਤੁਹਾਨੂੰ ਹੋ ਗਿਆ ਉਸਾਰੀ ਕਰਦੇ ਹੁੰਦਾ?
ਸਾਨੂੰ ਸਾਰਾ ਹਫ਼ਤਾ ਆਇਆ ਸਾਰਾ। ਪਰਲੀ ਸਾਡੀ ਨੀਂਹ ਭਰੀ ਆ, ਉਹ ਵੇਖ ਲਓ ਜਾ ਕੇ, ਉੱਥੋਂ ਤੁਹਾਨੂੰ ਆਪੇ ਸਮਝ ਆ ਜਾਣੀ ਵੀ ਉਹ ਕਿੰਨੀ ਕੁ ਹਾਂ, ਵਾਂ ਤੋਂ ਸਾਡੀ ਡੇਢ ਫੁੱਟ ਆ।
ਅਜੇ ਬਿਲਕੁਲ ਥੋੜੀ ਹੈ ਨਾ।
ਇਹਨਾਂ ਦੀ ਬਿਲਡਿੰਗ ਪਹਿਲਾਂ ਹੀ ਕਮਜ਼ੋਰ ਸੀ, ਇਹਨਾਂ ਨੂੰ ਲੋਕ ਵੀ ਆਉਂਦੇ ਰਹੇ। ਗਲਤੀ ਸਭ ਤੋਂ ਵੱਡੀ ਇਹਨਾਂ ਦੀ ਆ, ਇੰਨੀ ਖਸਤਾ ਬਿਲਡਿੰਗ ਦੇ ਵਿੱਚ ਇਹ ਇਹਨਾਂ ਉੱਥੇ ielts ਕੇਂਦਰ ਚਲਾਉਣ ਡਏ ਆ। ਦੱਸੋ, ਉੱਥੇ ਤਾਂ ਬੜਾ ਕੁਝ ਨੁਕਸਾਨ ਹੋ ਸਕਦਾ ਸੀ।
ਬਿਲਕੁਲ।
ਸਮਝਦੇ ਜੀ? ਇਹ ਤੇ ਇਹਨਾਂ ਦੀ ਖਸਤਾ ਹੀ ਬਿਲਡਿੰਗ।
ਠੀਕ।
ਧੰਨਵਾਦ।